ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਕਰੋ, ਗੱਲ ਮੁੱਕਦੀ ਹੋ ਜਾਂਦੀ ਹੈ। ਠੀਕ ਹੈ, ਤੁਸੀਂ ਗੱਲ ਕਰੋ, ਹੈ ਨਾ?
ਦੂਜਾ ਇਹ ਹੈ, ਸਾਡਾ ਪ੍ਰੋਗਰਾਮ ਸ਼ਾਂਤਮਈ ਹੈ, ਇਹਨੂੰ ਅਸ਼ਾਂਤੀ ਤੁਸੀਂ ਕਰ ਰਹੇ ਹੋ। ਠੀਕ ਹੈ ਨਾ? ਸਾਡਾ ਸ਼ਾਂਤਮਈ ਆ, ਤੁਸੀਂ ਅਸ਼ਾਂਤੀ ਚ ਨਾ ਇਹਨੂੰ ਬਦਲੋ। ਜੇ ਸਰਕਾਰ ਦੀ ਨੀਤ ਹੈ, ਫਿਰ ਅਸੀਂ ਵੀ ਸੋਚ ਲੈਂਦੇ ਹਾਂ, ਅਸੀਂ ਮੀਟਿੰਗ ਕਰ ਲੈਂਦੇ ਹਾਂ।
ਨਹੀਂ, ਮੈਂ ਗੱਲ ਕਰਕੇ ਤੁਹਾਨੂੰ ਦੱਸਦਾ, ਮੈਂ 5 ਕਰੋ।
5-6 ਕੀ ਆ, ਥੋੜਾ ਹੀ ਆ, ਵਾਟ ਤਾਂ ਥੋੜੀ ਆ ਪੈਦਲ।
ਜੇ ਜ਼ਿਆਦਾ ਨਿੱਕਾ ਕਰ ਲਿਆ, ਗੇਟ ਤੇ ਤਾਂ ਘੱਟੋ ਘੱਟ ਜਾਣਗੇ।
ਉਹੀ ਕਿਹਾ, 2 ਨੰਬਰ ਗੇਟ ਤੋਂ ਕੁਝ ਬੰਦਿਆਂ ਨੂੰ ਅੰਦਰ ਕੀਤਾ ਅਲਾਉ, ਸਾਡੇ ਕੋਲ ਖਬਰ ਇਹ ਆ। ਉਹ ਸਾਨੂੰ ਵੀ ਲੈ ਜਾਓ, ਅਸੀਂ ਵੀ ਪੀਸਫੁਲ ਤੁਹਾਡੇ ਨਾਲ ਹੀ ਚੱਲਦੇ ਹਾਂ, ਜਿੱਦਾਂ ਬਣਾ ਕੇ ਤੇ ਉੱਥੇ।
ਆ ਸੀਟੀਯੂ ਦੀਆਂ ਗੱਡੀਆਂ ਲਿਆਓ, ਅਸੀਂ ਵਗ ਚੱਲਾਂਗੇ, ਜਾਣਾ ਹੈ ਅਸੀਂ।
ਗਈ ਸਰਕਾਰ, ਕੀ ਗੱਲ ਹੋ ਗਈ, ਉੱਥੇ ਬਹਿਣਾ ਹੀ ਅਸੀਂ ਜਾ ਕੇ।
ਉੱਪਰ ਜਾਣਾ, ਘਰ ਦੀ ਮਾਲਕ ਨਹੀਂ ਹੈਗੀ।
ਸਰਕਾਰ ਹੋਵੇ ਤਾਂ ਨਾ ਡਰੇ।
ਸਰਕਾਰ ਹੈ, ਜੇ ਤੁਹਾਨੂੰ ਪਤਾ ਹੋਵੇ ਫੇਰ ਹੀ ਹੈ।
ਸਰਕਾਰ ਨਾਮ ਦੀ ਚੀਜ਼ ਹੀ ਨਹੀਂ ਹੈ।
ਘਰ ਦੀ ਮਾਲਕ ਨਹੀਂ ਹੈ।
ਰਾਜਧਾਨੀ ਪੰਜਾਬ ਦੀ ਬਣਾਉਣ ਵਾਸਤੇ ਉਜਾੜੇ ਪਏ।
ਪਤਾ ਕਿਰਾਏ ਤੇ ਬੈਠੇ ਆ। ਹਾਂਜੀ।
ਅਗਲੇ ਵੱਡੇ ਯੁੱਧ
ਦੇਖੋ, ਇਸ ਗੱਲੋਂ ਤਾਂ ਮੈਨੂੰ ਮੋਦੀ ਦਾ ਬਹੁਤ ਧੰਨਵਾਦ ਕਰਨਾ ਚਾਹੀਦਾ, ਸਾਨੂੰ ਇਕੱਠੇ ਤਾਂ ਕਰਦਾ।
ਦੁਬਾਰੇ ਜਨਾਬ।
ਸਾਰੇ ਪੰਜਾਬੀਆਂ ਨੂੰ ਇਕੱਠੇ ਤਾਂ ਕਰਦਾ ਨਾ, ਇਹ ਦਿਨ ਉੱਤੇ ਲਿਆਉਣਾ।
ਠੀਕ ਹੈ ਜੀ, ਇਦਾਂ ਦਾ ਲਾਂਦਾ ਵੀ
ਭਾਈ, ਤੁਸੀਂ ਆਪਦੀ ਗੱਲ ਆਪ ਕਰੋ।
ਤੁਸੀਂ ਗੱਲ ਸੁਣੋ ਜੀ, ਹੁਣ ਇਹ ਆਪਣਾ ਟਾਈਮ ਖਰਾਬ ਕਰਨਗੇ, ਗਾਹਾਂ ਦਾ ਫੈਸਲਾ ਲਾਉਂਗੇ।
ਸਾਨੂੰ ਮੱਤਾਂ ਦੇਣ ਲੱਗੇ ਹੋ, ਤੁਹਾਨੂੰ ਪਤਾ ਹੀ ਨਹੀਂ ਮੈਂ ਧੰਨਵਾਦ ਕਾਹਦਾ ਕਰਦਾ।
ਉਹਨਾਂ ਦਾ ਜੀ ਟਰਕਾਉਣੀ ਹੈ ਗੱਲ, ਲੰਬਾ ਪਾਉਣਾ, ਠੰਡੇ ਕਰਨੇ ਆ।
ਬਾਈ ਕਹਿੰਦਾ ਮੋਦੀ ਦਾ ਧੰਨਵਾਦ ਨਾ ਕਰ ਲੈ, ਅਸੀਂ ਤਾਂ ਪਹਿਲਾਂ ਤੋਂ ਕਰਦੇ ਹਾਂ।
ਫਿਰ ਪੂਰੀ ਸੁਣਿਆ ਕਰੋ, ਪਹਿਲੇ ਹੀ ਜਵਾਬ।
ਫਿਰ ਤਾਂ ਜਵਾਬ ਨਾ ਨਾ ਦਿਆ ਕਰੋ, ਪਹਿਲਾਂ ਸੁਣ ਲਓ ਸਾਰੀ।
ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਘੀ ਲਾਣਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਵਿਦਿਆਰਥੀ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੈਨੇਟ ਚੋਣਾਂ।
ਮੋਦੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਮੋਦੀ ਮੋਦੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਦਿੱਲੀ ਦੇ ਹੁਕਮਰਾਨੋ, ਯੂਨੀਵਰਸਿਟੀ ਚੋਂ ਬਾਹਰ ਜਾਓ।
ਬਾਹਰ ਜਾਓ, ਬਾਹਰ ਜਾਓ।
ਦਿੱਲੀ ਦੇ ਹੁਕਮਰਾਨੋ, ਯੂਨੀਵਰਸਿਟੀ ਚੋਂ ਬਾਹਰ ਜਾਓ।
ਬਾਹਰ ਜਾਓ, ਬਾਹਰ ਜਾਓ।
ਚੰਡੀਗੜ੍ਹ ਸਾਡਾ ਹੈ।
ਸਾਡਾ ਹੈ, ਸਾਡਾ ਹੈ।
ਚੰਡੀਗੜ੍ਹ ਪੰਜਾਬ ਦਾ।
ਖਿੜਿਆ ਫੁੱਲ ਗੁਲਾਬ ਦਾ।
ਚੰਡੀਗੜ੍ਹ ਪੰਜਾਬ ਦਾ।
ਖਿੜਿਆ ਫੁੱਲ ਗੁਲਾਬ ਦਾ।
ਸੈਨੇਟ ਚੋਣਾਂ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਸੈਨੇਟ ਚੋਣਾਂ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮਿੱਠੀ ਧੁੰਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਮਿੱਠੀ ਧੁੰਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਖਿੜਿਆ ਫੁੱਲ ਗੁਲਾਬ ਦਾ।
ਚੰਡੀਗੜ੍ਹ ਪੰਜਾਬ ਦਾ।
ਖਿੜਿਆ ਫੁੱਲ ਗੁਲਾਬ ਦਾ।
ਚੰਡੀਗੜ੍ਹ ਪੰਜਾਬ ਦਾ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
बड़ा टाइम लगा दिया भाई। पूछिए डिप्टी साहब से, क्या बनाया?